ਕੇਂਦਰ ਦੀਆਂ ਮਾੜੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਦੀ ਬੀਜੇਪੀ ਸਰਕਾਰ ਮੁਰਦਾਬਾਦ!
ਸਾਡੇ ਮੈਦਾਨ ਸਾਹਿਬ, ਕਾਹਲੋਂ ਸਾਹਿਬ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਤੇ ਸਾਰੇ ਸਾਥੀ ਅਸੀਂ ਰੋਪੜ ਦੇ ਬੇਲਾ ਚੌਂਕ 'ਚ ਇਕੱਠੇ ਹੋਏ ਹਾਂ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ
ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਦਾ ਮਸਲਾ, ਜਿਸ ਨੂੰ ਲੈ ਕੇ ਸੂਬੇ ਦੀਆਂ ਸਰਕਾਰਾਂ ਦੇ ਵੱਲੋਂ ਹੁਣ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਬੀਬੀਐਮਬੀ ਦੇ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਤੇ ਵਿਰੋਧ ਕਰਦਿਆਂ ਰੂਪਨਗਰ ਦੇ ਬੇਲਾ ਚੌਂਕ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਹਲਕਾ ਵਿਧਾਇਕ ਦਿਨੇਸ਼ ਚੱਢਾ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਹੋਈ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ ਤੇ ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਵੇਂ ਪੰਜਾਬ ਸਰਹੱਦੀ ਸੂਬਾ ਹੋਣ ਕਰਕੇ ਪਹਿਲਾਂ ਹੀ ਅੱਤਵਾਦ ਵਰਗੇ ਕਾਲੇ ਦੌਰ ਦੇ ਵਿੱਚੋਂ ਲੰਘ ਚੁੱਕਿਆ, ਪਰ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਨਾਲ ਧ੍ਰੋਹ ਕਮਾਉਂਦੀ ਰਹੀ ਹੈ। ਤੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਬੀਬੀਐਮਬੀ ਦੇ ਵਿੱਚ ਆਪਣੇ ਹਰਿਆਣਾ ਦੇ ਅਫਸਰ ਲਗਾ ਕੇ ਜ਼ਬਰਦਸਤੀ ਪੰਜਾਬ ਦਾ ਪਚਾਸੀ ਸੌ ਕਿਊਸਿਕ ਵਾਧੂ ਪਾਣੀ ਦੇਣ ਦਾ ਫੈਸਲਾ ਲੈ ਲਿਆ ਗਿਆ ਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਘੋਪ ਦਿੱਤਾ ਗਿਆ। ਹਰਜੋਤ ਬੈਂਸ ਦਾ ਕਹਿਣਾ ਹੈ ਕਿ ਪੰਜਾਬ ਦੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਕਿਸੇ ਸਟੇਟ ਨੂੰ ਦੇਣ ਦੇ ਲਈ ਨਹੀਂ ਹੈ, ਜਦਕਿ ਬਰਸਾਤ ਦੇ ਵਿੱਚ ਡੈਮਾਂ ਦੇ ਵਿੱਚ ਪਾਣੀ ਫੁੱਲ ਹੋ ਜਾਂਦਾ ਤਾਂ ਨੁਕਸਾਨ ਪੰਜਾਬ ਹੀ ਝੱਲਦਾ ਹੈ। ਜਦ ਪੰਜਾਬ ਨੂੰ ਪਾਣੀ ਦੀ ਲੋੜ ਹੈ ਤਾਂ ਹਰਿਆਣਾ ਤੇ ਰਾਜਸਥਾਨ ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕਰ ਰਹੇ ਨੇ। ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਨੂੰ ਇਸ ਫੈਸਲੇ ਦੇ ਖਿਲਾਫ ਜੋ ਵੀ ਕਦਮ ਚੁੱਕਣਾ ਪਿਆ, ਸਰਕਾਰ ਤੇ ਆਮ ਆਦਮੀ ਪਾਰਟੀ ਪਿੱਛੇ ਨਹੀਂ ਹਟੇਗੀ।
ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਸਾਥੀਆਂ ਵੱਲੋਂ, ਮੇਰੇ ਨਾਲ ਮੇਰੇ ਸਾਥੀ ਵਿਧਾਇਕ ਵਿਧਾਨ ਸਭਾ ਦੇ ਵਿੱਚ ਸ਼੍ਰੀ ਦਿਨੇਸ਼ ਚੱਢਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਢਾਹਾਂ ਜੀ, ਸਾਡੇ ਮੈਦਾਨ ਸਾਹਿਬ, ਕਾਹਲੋਂ ਸਾਹਿਬ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਤੇ ਸਾਰੇ ਸਾਥੀ ਅਸੀਂ ਰੋਪੜ ਦੇ ਬੇਲਾ ਚੌਂਕ 'ਚ ਇਕੱਠੇ ਹੋਏ ਹਾਂ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅੱਜ ਜਿਹੜਾ ਫੌਰਨ ਧਰਨਾ ਲਾਇਆ ਜਾ ਰਿਹਾ। ਮਸਲਾ ਬੜਾ ਗੰਭੀਰ ਹੈ। ਮਸਲਾ ਪੰਜਾਬ ਦੇ ਪਾਣੀਆਂ ਦਾ, ਮਸਲਾ ਪੰਜਾਬੀਅਤ ਦਾ, ਮਸਲਾ ਸਾਡੀ ਕਿਸਾਨੀ ਦਾ, ਸਾਡੇ ਭਵਿੱਖ ਦਾ ਹੈ। ਆਪ ਸਭ ਜਾਣਦੇ ਹੋ ਕਿ ਕਿਸ ਤਰੀਕੇ ਨਾਲ ਕੱਲ੍ਹ ਰਾਤ ਕੇਂਦਰ ਸਰਕਾਰ ਨੇ, ਕੇਂਦਰ ਦੀ ਸ਼ਾਸਿਤ ਬੀਜੇਪੀ ਸਰਕਾਰ ਨੇ ਪੰਜਾਬ ਦੇ ਪਿੱਠ ਦੇ ਵਿੱਚ ਜਿਹੜਾ ਛੁਰਾ ਖੋਭਿਆ ਹੈ। ਸਾਡੀ ਅਸੀਂ ਖਾਸ ਕਰਕੇ ਰੋਪੜ ਜ਼ਿਲ੍ਹਾ ਤੇ ਖਾਸ ਕਰਕੇ ਅਗਰ ਮੈਂ ਕਹਾਂ ਸਾਡੇ ਪਿੰਡ, ਸਾਡੇ ਪਿੰਡਾਂ ਨੇ ਜਗ੍ਹਾ ਦਿੱਤੀ, ਡੈਮ ਬਣਿਆ, ਨਹਿਰਾਂ ਬਣੀਆਂ, ਸਾਡੇ ਇਲਾਕੇ ਨੇ ਤਬਾਹੀ ਦੇਖੀ। ਅਸੀਂ ਸਾਰਾ ਕੁਝ ਸਹਿਆ ਆਪਣੇ ਪਿੰਡੇ ਤੇ। ਸਾਡਾ ਨੰਗਲ ਸ਼ਹਿਰ ਅੱਜ ਜਿਸ ਤਰੀਕੇ ਨਾਲ ਬੀਬੀਐਮਬੀ ਨੇ ਉਜਾੜ ਕੇ ਰੱਖਤਾ, ਉਸ ਦੇ ਬਾਵਜੂਦ ਉਸ ਦੇ ਬਾਵਜੂਦ ਜੋ ਉਸ ਵੇਲੇ ਦਾ ਸਮਝੌਤਾ ਹੋਇਆ, ਜੋ ਪਾਣੀਆਂ ਦੀ ਵੰਡ ਪੰਜਾਬ ਹਰਿਆਣੇ ਦੇ ਵਿੱਚ ਹੋਈ ਹੈ, ਅੱਜ ਬੀਬੀਐਮਬੀ ਉਸ ਵੰਡ ਤੋਂ ਮੁਕਰ ਰਹੀ ਹੈ। ਹਰਿਆਣਾ ਆਪਣੇ ਹਿੱਸੇ ਦਾ ਜਿੰਨਾ ਪਾਣੀ ਸੀ ਇਸ ਸਾਲ ਦਾ, ਉਹ ਕੰਜ਼ਿਊਮ ਕਰ ਚੁੱਕਿਆ, ਉਹ ਵਰਤ ਕਰ ਵਰਤ ਚੁੱਕਿਆ ਤੇ ਹੁਣ ਧੱਕੇ ਦੇ ਨਾਲ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਹੈ ਉਹ ਖੋਹਿਆ ਜਾ ਰਿਹਾ ਤੇ ਦਲੀਲ ਦਿੱਤੀ ਜਾ ਰਹੀ ਕਿ ਜੀ ਤੁਸੀਂ ਮਾਨਵਤਾ ਦੇ ਨਾਤੇ। ਮੈਂ ਪੁੱਛਣਾ ਚਾਹੂੰਗਾ ਕਿ ਪੰਜਾਬ ਦੀ ਮਾਨਵਤਾ ਤੁਹਾਨੂੰ ਦਿਸਦੀ ਨਹੀਂ ਬੀਜੇਪੀ ਵਾਲਿਆਂ ਨੂੰ, ਜਾਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਨਸਾਨੀਅਤ ਤੁਹਾਨੂੰ ਨਜ਼ਰ ਨਹੀਂ ਆਉਂਦੀ ਕੇਂਦਰ ਨੂੰ? ਹਮੇਸ਼ਾ ਪੰਜਾਬ ਦੇ ਨਾਲ ਹੀ ਧੱਕਾ ਹੋਣਾ। ਅੱਜ ਪੰਜਾਬ ਦੇ ਮੈਜੋਰਿਟੀ ਆਫ ਸਾਡੇ ਨੱਬੇ ਜਿਹੜੇ ਬਲਾਕਸ ਨੇ, ਉਹ ਡਾਰਕ ਜ਼ੋਨ ਦੇ ਵਿੱਚ ਹੈ। ਸਾਡੇ ਆਪਣੇ ਇਲਾਕੇ 'ਚ ਜਿੱਥੇ ਦਸ ਫੁੱਟ ਪਾਣੀ ਹੁੰਦਾ ਸੀ, ਅੱਜ ਉਹ ਡੂੰਘਾ ਹੋ ਚੁੱਕਿਆ। ਸਾਡੇ ਕਈ ਪਿੰਡ ਹਜੇ ਵੀ ਪਾਣੀ ਤੋਂ ਵਾਂਝੇ ਨੇ ਤੇ ਤੁਸੀਂ ਸਾਨੂੰ ਸਾਡੀ ਮਾਨਵਤਾ ਦਿਖ ਨਹੀਂ ਰਹੀ। ਪਿਛਲੇ ਤਿੰਨ ਸਾਲਾਂ 'ਚ ਸਰਕਾਰ ਨੇ ਜੋ ਇਰੀਗੇਸ਼ਨ 'ਚ ਕੰਮ ਕੀਤਾ, ਸਾਡੇ ਇਲਾਕੇ ਦੇ ਚੰਗਰ ਇਲਾਕਾ ਜਿੱਥੇ ਅੱਜ ਤੱਕ ਕਦੀ ਪਾਣੀ ਨਹੀਂ ਪਹੁੰਚਿਆ, ਅੱਜ ਉੱਥੇ ਪਾਣੀ ਪਹੁੰਚ ਰਿਹਾ। ਸਾਡੇ ਹੋਰ ਪਿੰਡਾਂ ਦੇ ਵਿੱਚ, ਸਾਡੇ ਪੂਰੇ ਰੋਪੜ ਦੇ ਵਿੱਚ ਪਾਈਪਲਾਈਨਾਂ ਪੈ ਰਹੀ, ਪਹਿਲੀ ਵਾਰੀ ਸਾਨੂੰ ਪਾਣੀ ਮਿਲ ਰਿਹਾ। ਤੇ ਹੁਣ ਜਦੋਂ ਪੰਜਾਬ ਦੇ ਖੇਤਾਂ ਨੂੰ ਨਹਿਰੀ ਪਾਣੀ ਮਿਲ ਰਿਹਾ, ਉਦੋਂ ਕੇਂਦਰ ਨੂੰ ਤਕਲੀਫ ਹੈ ਤੇ ਉਹ ਚਾਹੁੰਦੇ ਆ ਕਿ ਸਾਰੀ ਸਕੀਮ ਫੇਲ ਹੋਵੇ ਤੇ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਹੈ। ਆਮ ਆਦਮੀ ਪਾਰਟੀ ਦਾ ਇੱਕ ਇੱਕ ਸਿਪਾਹੀ, ਅਸੀਂ ਉਹਨਾਂ ਨੂੰ ਆਪਣੇ ਇਸ ਨਾਪਾਕ ਇਰਾਦਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਜੋ ਵੀ ਸਾਨੂੰ ਕਰਨਾ ਪਵੇ, ਅਸੀਂ ਕਰਾਂਗੇ। ਅੱਜ ਸਾਡੀ ਇਸ ਧਰਨੇ ਦੇ ਮਾਧਿਅਮ ਦੇ ਰਾਹੀਂ ਬਹੁਤ ਛੋਟੇ ਨੋਟਿਸ ਤੇ ਇੱਕ ਘੰਟੇ ਦੇ ਵਿੱਚ ਤੁਹਾਨੂੰ ਵੀ ਸੱਦਾ ਲਾਇਆ, ਇੱਕ ਘੰਟੇ 'ਚ ਪਹੁੰਚੇ। ਸਾਡਾ ਮਕਸਦ ਇਹੀ ਹੈ ਕਿ ਇਹ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚੇ ਕਿ ਜੇ ਤੁਸੀਂ ਪੰਜਾਬ ਦੇ ਪ੍ਰਤੀ ਕੋਈ ਮਾੜੀ ਨੀਅਤ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪੰਜਾਬੀ ਚੁੱਪ ਨਹੀਂ ਬੈਠਣਗੇ। ਪੰਜਾਬੀ ਇੱਕ ਬਾਰਡਰ ਸਟੇਟ ਹੈ। ਅਸੀਂ ਆਪਣੇ ਪਿੰਡੇ ਤੇ ਪਹਿਲਾਂ ਹੀ ਬਹੁਤ ਕੁਝ ਹੰਢਾ ਰਹੇ ਹਾਂ। ਅਸੀਂ ਆਪਣੇ ਪਿੰਡੇ ਦੇ ਉੱਤੇ ਜਿਹੜਾ ਸਾਡਾ ਕ੍ਰਾਸ ਬਾਰਡਰ ਨਸ਼ਾ ਹੈ, ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਅਸੀਂ ਕ੍ਰਾਸ ਬਾਰਡਰ ਟੈਰਰਿਜ਼ਮ ਦੀ ਲੜਾਈ ਲੜ ਰਹੇ ਹਾਂ। ਅਸੀਂ ਬਾਰਡਰ ਸਟੇਟ ਹੋਣ ਦੇ ਨਾਤੇ ਸਾਡੇ ਮੁੰਡੇ ਸਭ ਤੋਂ ਵੱਧ ਫੌਜ ਦੇ ਵਿੱਚ, ਸਾਡੀ ਕੁਰਬਾਨੀ ਹੈ ਇਸ ਦੇਸ਼ ਨੂੰ ਆਜ਼ਾਦੀ ਲਈ, ਸਾਡੀ ਕੁਰਬਾਨੀ ਹੈ। ਪੰਜਾਬ ਦੇ ਨਾਲ ਖੇਡੋ ਨਾ। ਪੰਜਾਬ ਦੀ ਪੇਸ਼ੈਂਸ, ਪੰਜਾਬ ਦੀ ਜਿਹੜੀ ਸਬਰ ਹੈ, ਉਹਦਾ ਇਮਤਿਹਾਨ ਨਾ ਲਓ, ਇਹਦਾ ਮਹਿੰਗੀ ਕੀਮਤ ਚੁਕਾਉਣੀ।
ਤੇ ਜਿਹੜੀ ਮੰਤਰੀ ਕੋਸ਼ਿਸ਼
ਦੇਖੋ, ਜੋ ਕੋਸ਼ਿਸ਼ ਹੈ ਰਾਤ ਦੀ, ਮੈਂ ਹੁਣ ਦੇਖ ਰਿਹਾ ਪੰਜਾਬ ਦੇ ਅਫਸਰਾਂ ਨੂੰ ਬਦਲ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਕਾਡਰ ਦੇ ਅਫਸਰ ਹੈ, ਜੋ ਪੋਜੀਸ਼ਨ ਤੇ, ਉਹਨਾਂ ਨੂੰ ਬਦਲ ਕੇ ਹਰਿਆਣੇ ਦੇ ਅਫਸਰ ਲਾਏ ਜਾ ਰਹੇ ਆ ਤੇ ਸਿੱਧਾ ਜਿਹੜਾ ਪੰਜਾਬ ਦੇ ਪਾਣੀ ਤੇ ਡਾਕਾ ਹੈ। ਜੇ ਅਗਰ ਇਸ ਤਰੀਕੇ ਨਾਲ ਤਾਂ ਤੁਸੀਂ ਕੋਈ ਟ੍ਰੀਟੀ, ਹਾਲਾਂਕਿ ਸਾਡਾ ਤਾਂ ਉਹਦੇ ਤੇ ਵੀ ਸਾਡੀ ਤਾਂ ਉਹਦੇ ਤੇ ਵੀ ਆਪੱਤੀ ਹੈ ਕਿ ਉਸ ਸਮੇਂ ਜਦੋਂ ਪਾਣੀ ਦੀ ਵੰਡ ਹੋਈ, ਉਹ ਗਲਤ ਹੋਈ ਹੈ, ਸਾਨੂੰ ਉਹਦੇ ਤੇ ਵੀ ਆਪੱਤੀ ਹੈ, ਪਰ ਠੀਕ ਹੈ, ਉਹਨੂੰ ਉਹਨੂੰ ਵੀ ਮੰਨਣ ਲਈ ਉਹ ਤਿਆਰ ਨਹੀਂ। ਉਸ ਤੋਂ ਵੀ ਵੱਧ ਪਚਾਸੀ ਸੌ ਕਿਊਸਿਕ ਪਾਣੀ ਬੀਬੀਐਮਬੀ ਧੱਕੇ ਨਾਲ ਛੱਡਣਾ ਚਾਹੁੰਦਾ। ਉਹਦੇ ਲਈ ਕੱਲ ਹੁਣੀ ਦੇਰ ਰਾਤ ਤੱਕ ਮੀਟਿੰਗਾਂ ਇਕੱਠੇ ਹੋ ਗਏ। ਰਾਜਸਥਾਨ 'ਚ ਬੀਜੇਪੀ ਦੀ ਸਰਕਾਰ ਹੈ, ਉਹ ਸਾਥ ਦੇ ਰਹੀ ਹੈ। ਹਰਿਆਣੇ 'ਚ ਬੀਜੇਪੀ ਦੀ ਸਾਥ ਉਹ ਹੈ, ਕੇਂਦਰ 'ਚ ਉਹ ਹੈ, ਇਕੱਠੇ ਹੋ ਕੇ ਪੰਜਾਬ ਨੂੰ ਘੇਰ ਲਿਆ ਕਿ ਪੰਜਾਬੀ ਇਕੱਲੇ ਹੈ। ਤੇ ਉਸ ਤੋਂ ਬਾਅਦ ਸਾਡੇ ਹੁਣ ਅਫਸਰ ਬਦਲਤੇ ਤਾਂ ਜੋ ਜੋ ਸਰਕਾਰ ਦੇ ਵੱਲੋਂ, ਦੇਖੋ, ਪੁਲਿਸ ਤੇ ਪ੍ਰਸ਼ਾਸਨ, ਇਰੀ ਮੈਂ ਇਰੀਗੇਸ਼ਨ ਮਿਨਿਸਟਰ ਵੀ ਰਿਹਾ ਪੰਜਾਬ, ਜੋ ਜੋ ਪੁਲਿਸ ਨੇ ਕਰਨਾ ਤੇ ਪ੍ਰਸ਼ਾਸਨ ਨੇ ਕਰਨਾ, ਉਹ ਕਰ ਰਿਹਾ। ਪਰ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਅੱਜ ਅਗਰ ਅਸੀਂ ਇਸ ਚੌਂਕ 'ਚ ਖੜੇ ਹਾਂ, ਅਸੀਂ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਤੇ ਆਮ ਆਦਮੀ ਪਾਰਟੀ ਸਿਪਾਹੀ ਦੇ ਸਿਪਾਹੀ ਹੋਣ ਦੇ ਨਾਤੇ ਅਸੀਂ ਇੱਥੇ ਖੜੇ ਤੇ ਆਪਣਾ ਸਖਤ ਵਿਰੋਧ ਦਰਜ ਕਰਾਂਗੇ।
ਤੇ ਪਰ ਬੀਬੀਐਮਬੀ ਦੇ ਖੇਤਰ ਦੇ ਵਿੱਚ ਜਦੋਂ ਪੰਜਾਬ ਪੁਲਿਸ ਦੀ ਐਂਟਰੀ ਹੋਊਗੀ ਤਾਂ ਕੀ ਸੰਭਵ ਹੈ ਵੀ ਆਪਾਂ ਪੰਜਾਬ ਪੁਲਿਸ ਦੇ ਜ਼ਰੀਏ ਸਾਰਾ ਕੁਝ ਰੋਕ ਲਾਂਗੇ?
ਨਹੀਂ, ਜੂਰਿਸਡਿਕਸ਼ਨ ਸਾਡੀ ਹੈ ਜੀ, ਸਾਡੀ ਜੂਰਿਸਡਿਕਸ਼ਨ ਹੈ ਜੀ। ਮੈਂ ਤੁਹਾਨੂੰ ਤੁਹਾਨੂੰ ਤੁਸੀਂ ਇਹ ਤੱਕ ਬਹੁਤ ਹਜੇ ਤਾਂ ਇਹ ਮੁੱਦੇ ਵੀ ਆਣਗੇ। ਅਸੀਂ ਅੱਜ ਨੰਗਲ ਚ ਲਾਇਬ੍ਰੇਰੀ ਬਣਾਣੀ ਹੈ, ਖੰਡਰ ਪਏ ਹੈ, ਸਾਨੂੰ ਲਾਇਬ੍ਰੇਰੀ ਨਹੀਂ ਬਣਾਉਣ ਦੇ ਰਹੇ।
ਕੀ ਉੱਥੇ ਕੀ ਹੋ ਜਾਊਗਾ? ਅਸੀਂ ਨੰਗਲ ਦੇ ਵਿੱਚ ਆਮ ਆਦਮੀ ਕਲੀਨਿਕ, ਜਿੱਥੇ ਲੋਕਾਂ ਨੂੰ ਦਵਾਈ ਮਿਲੇ, ਖੰਡਰ ਬਣਿਆ ਰਹੂਗਾ। ਉਹ ਕਹਿੰਦੇ ਨਹੀਂ, ਆਮ ਆਦਮੀ ਕਲੀਨਿਕ। ਤੁਹਾਨੂੰ ਮੈਂ ਇੱਕ ਪਿੰਡ ਦੀ ਡਿਟੇਲ ਦਿੰਦਾ, ਝਿੰਜੜੀ ਪਿੰਡ 'ਚ ਕਹਿੰਦੇ ਚਾਰ ਦੀਵਾਰੀ ਨਹੀਂ ਤੁਸੀਂ ਕਰ ਸਕਦੇ। ਕਹਿੰਦੇ ਸਾਡੀ ਜੇ ਤੁਸੀਂ ਅਸੀਂ ਕਿਤੇ ਬੂਟਾ ਨਹੀਂ ਲਾ ਸਕਦੇ। ਅੱਜ ਕੋਈ ਸਾਡੇ ਇਲਾਕੇ 'ਚ ਕੋਈ ਕਿਸੇ ਨੇ ਮੰਦਿਰ ਵਧਾਣਾ, ਮੰਦਿਰ ਦੀ ਸ਼ੈੱਡ ਪਾਣੀ, ਐਨਐਫਐਲ ਉਹਦੇ ਤੇ, ਬੀਬੀਐਮਬੀ ਉਹਦੇ ਤੇ ਤਕਲੀਫ ਕਰਦਾ। ਉਹ ਸਾਡੀ ਜੁਰਿਸਡਿਕਸ਼ਨ ਹੈ, ਸਾਡੀ ਧਰਤੀ ਹੈ ਜੀ। ਅੱਜ ਵੀ ਉਹਦਾ ਜਿਹੜਾ ਲੈਂਡ ਰਿਕਾਰਡ ਹੈ ਪੰਜਾਬ ਦੇ ਨਾਮ ਤੇ ਬੋਲਦਾ। ਸਾਡੇ ਸਾਰੇ ਤੁਸੀਂ ਏਸ਼ੀਆ ਦੀ ਬਿਗੇਸਟ ਵਰਕਸ਼ਾਪ ਖਰਾਬ ਕਰਕੇ ਰੱਖਤੀ, ਸਾਡੇ ਇਲਾਕੇ ਨੂੰ ਉਜਾੜ ਕੇ ਰੱਖ ਦਿੱਤਾ। ਤੇ ਹੁਣ ਜਦੋਂ ਸਾਨੂੰ ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ, ਮੈਂ ਆਪਣੇ ਪਿੰਡਾਂ 'ਚ ਚੌਦਾਂ ਕਰੋੜ ਰੁਪਏ ਦੀ ਪਾਈਪਲਾਈਨ ਪਈ ਹੈ, ਦੋ ਚਾਰ ਦਿਨ ਚ ਉਦਘਾਟਨ ਕਰਨਗੇ, ਜਾ ਕੇ ਚੰਗਰ 'ਚ ਚੈੱਕ ਕਰ ਲਓ, ਕਦੀ ਇੰਨੇ ਮੋਟੇ ਮੋਟੇ ਪੈਪ, ਪੂਰੇ ਪੈਂਤੀ ਸੌ ਏਕੜ ਨੂੰ ਪਾਣੀ ਲੱਗ ਰਿਹਾ। ਤਕਲੀਫ ਇਸ ਗੱਲ ਦੀ ਹੈ। ਅੱਛਾ, ਸਭ ਤੋਂ ਵੱਡਾ ਪ੍ਰਸ਼ਨ ਇਹ ਵੀ ਹੈ, ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ। ਐਸਵਾਈਐਲ ਦਾ ਝੂਠਾ ਮਗਰਮੱਛ ਦੇ ਹੰਝੂ, ਝੂਠੇ ਡਰਾਮੇ ਕਰਦੇ ਰਹੇ, ਕਦੀ ਗੌਰ ਹੀ ਨਹੀਂ ਕੀਤਾ। ਪਹਿਲੀ ਵਾਰ, ਕਿਉਂਕਿ ਹੁਣ ਪੰਜਾਬ ਆਪਣਾ ਪਾਣੀ ਵਰਤਣ ਲੱਗ ਗਿਆ, ਅਸੀਂ ਆਪਣੀ ਧਰਤੀ ਦੇ ਹੇਠ ਅਸੀਂ ਇਹ ਇੱਕ ਵੱਡਾ ਇਸ਼ੂ ਹੈ, ਵਾਤਾਵਰਣ ਪ੍ਰੇਮੀਆਂ ਨਾਲ ਵੀ ਸੰਬੰਧਿਤ ਇਸ਼ੂ ਹੈ। ਅੱਜ ਵਾਕਈ ਪਾਈਪਲਾਈਨਸ ਦੇ ਰਾਹੀਂ ਜਿਹੜਾ ਰਿਵਰ ਵਾਟਰ ਹੈ, ਕੈਨਾਲ ਵਾਟਰ ਹੈ, ਉਹ ਪਹੁੰਚ ਰਿਹਾ ਖੇਤਾਂ ਤੱਕ। ਸਾਡਾ ਜਿਹੜੇ ਅੰਡਰ ਅੰਡਰਗਰਾਉਂਡ ਜਿਹੜੇ ਪਾਣੀ ਹੈ ਉਹ ਬਚ ਰਿਹਾ। ਹੁਣ ਪਾਣੀ ਦੀ ਕੰਜ਼ੰਪਸ਼ਨ, ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤਣ ਲੱਗ ਗਿਆ। ਪਹਿਲਾਂ ਕਦੀ ਕਿਸੇ ਨੇ ਹਿਸਾਬ ਕਿਤਾਬ ਹੀ ਨਹੀਂ ਰੱਖਿਆ। ਹੁਣ ਜਿੰਨਾ ਪਾਣੀ ਉਹਨੇ ਵਰਤਣਾ ਸੀ ਉਹ ਲੈ ਚੁੱਕੇ ਨੇ। ਜਦੋਂ ਜਦੋਂ ਅੱਛਾ, ਜਦੋਂ ਇਹੀ ਤੁਸੀਂ ਦੇਖਿਓ, ਅੱਜ ਇੱਥੇ ਖੜੇ ਆ ਨਾ, ਦੋ ਤਿੰਨ ਮਹੀਨਿਆਂ ਬਾਅਦ ਜਦੋਂ ਬਾਰਿਸ਼ਾਂ ਆ ਜਾਣਗੀਆਂ, ਉਦੋਂ ਅਸੀਂ ਇਹਨਾਂ ਨੂੰ ਕਵਾਂਗੇ ਜੀ ਪਾਣੀ, ਉਦੋਂ ਨਹੀਂ, ਹੜ੍ਹ ਆਉਣ ਅਸੀਂ ਭੁਗਤੀਏ, ਤਬਾਹੀ ਅਸੀਂ ਸਹੀਏ, ਤੇ ਜਦੋਂ ਸੋਕਾ ਆਵੇ ਤੁਸੀਂ ਕਹੋ ਸਾਡੇ ਵੱਲ ਦੇ, ਉਦੋਂ ਕਹਿਣਗੇ ਨਹੀਂ ਨਹੀਂ, ਗੇਟ ਇੱਕ ਇੱਕ ਬੂੰਦ ਵੀ ਪਾਣੀ ਨਾ ਛੱਡੋ ਜੀ। ਜਦੋਂ ਸਾਨੂੰ ਲੋੜ ਹੁੰਦੀ ਹੈ ਕਿ ਜਦੋਂ ਹਾਂ ਸਾਡੇ ਡੈਮਾਂ 'ਚ, ਸਾਡੇ ਦਰਿਆਵਾਂ 'ਚ ਪਾਣੀ ਵੱਧ ਗਿਆ, ਹੜ੍ਹਾਂ ਦਾ ਖਤਰਾ, ਸਾਡੇ ਇਲਾਕੇ ਨੂੰ ਤਬਾਹੀ ਦਾ ਖਤਰਾ ਹੈ, ਫਿਰ ਕਹਿਣਗੇ ਨਹੀਂ ਛੱਡੋ।
ਤੇ ਲੋਹਾਂਡ ਖੱਡ ਤੋਂ ਕੀ
ਮੰਤਰੀ ਸਾਹਿਬ, ਜਿੱਥੇ ਮੁੱਖ ਮੰਤਰੀ ਸਾਹਿਬ ਨੇ ਇੱਕ ਤਕੜਾ ਸਟੈਂਡ ਲਿਆ, ਉਹ ਆਪ ਆ ਕੇ he is leading this fight from the front. ਉਹ ਇੱਕ ਜਰਨੈਲ ਵਾਂਗੂ ਮੋਹਰੇ ਹੋ ਕੇ ਜਿਹੜਾ ਹੈ ਇਹ ਯੁੱਧ ਲੜ ਰਹੇ ਨੇ। ਤੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮੈਂ ਤੁਹਾਨੂੰ ਕਿਹਾ ਪੰਜਾਬ ਦੀ ਲੜਾਈ ਹੈ, ਇਹ ਪੰਜਾਬੀਅਤ ਦੀ ਲੜਾਈ ਹੈ। ਅੱਜ ਅਸੀਂ ਜੇ ਆਪਣਾ ਪਾਣੀ ਨਾ ਬਚਾ ਸਕੇ, ਸਾਡੀ ਖੇਤੀ, ਸਾਡੀ ਜਵਾਨੀ, ਸਾਡਾ ਜਿਹੜਾ ਭਵਿੱਖ ਹੈ ਉਹ ਪਹਿਲਾਂ ਹੀ ਬਹੁਤ ਖਤਰੇ 'ਚ ਹੈ। ਇੱਕ ਸੌ ਬਿਆਸੀ ਡਾਰਕ ਜ਼ੋਨ ਨੇ ਤੇ ਸਾਡੇ ਕੋਲ ਰਿਵਾਈਵਲ ਦੀ ਜਿਹੜੀ ਅਸੀਂ ਰੀਤ ਪਾਈ ਹੈ, ਅੱਜ ਪੰਜਾਬ ਦਾ ਵਾਟਰ ਲੈਵਲ ਵਧਣ ਪਿਛਲੇ ਦੋ ਸਾਲਾਂ 'ਚ ਵਧਣਾ ਸ਼ੁਰੂ ਹੋਇਆ, ਪੰਜਾਬ ਨੂੰ ਜਿਹੜੇ ਖੇਤਾਂ ਨੂੰ ਪਾਣੀ ਮਿਲ ਰਿਹਾ ਨਹਿਰੀ ਵਾਲਾ, ਜੇਕਰ ਅਸੀਂ ਇਹਨੂੰ ਨਹੀਂ ਬਚਾ ਸਕੇ ਤਾਂ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਬਹੁਤ ਵੱਡੇ ਖਤਰੇ ਵੱਲ ਜਾ ਰਿਹਾ। ਇਸ ਕਰਕੇ ਸਭ ਦੀ ਸਾਂਝੀ ਲੜਾਈ ਹੈ ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕੇਂਦਰ ਨੂੰ ਕਿ ਇੰਨਾ ਮਤਰੇਆਂ ਪੁੱਤਾਂ ਵਾਲਾ ਵਿਵਹਾਰ ਨਾ ਕਰੋ। ਪੰਜਾਬ ਦੇ ਪੁੱਤਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ, ਅੱਜ ਵੀ ਜਦੋਂ ਵੀ ਕਿਤੇ ਕੋਈ ਖਬਰ ਆਉਂਦੀ ਹੈ ਸਾਡੇ ਇਲਾਕੇ ਦੇ ਪੁੱਤ ਸ਼ਹੀਦ ਹੁੰਦੇ ਆ।
ਜਿਹੜੀਆਂ ਡੈੱਡ ਬੋਡੀਆਂ ਸ਼ਹੀਦਾਂ ਦੀਆਂ, ਉਹ ਸਾਡੇ ਇਲਾਕੇ 'ਚ ਆਉਂਦੀਆਂ ਕਿਤੇ ਵੀ, ਚਾਹੇ ਉਹ ਅਗਨੀਵੀਰ ਹੋਣ, ਚਾਹੇ ਫੌਜ ਦੇ ਵਿੱਚ ਹੋਣ। ਤਾਂ ਇਸ ਕਰਕੇ ਤੁਸੀਂ ਇੰਨਾ ਮਤਰੇਆਂ ਵਾਲਾ ਨਾ ਕਰੋ। ਅਸੀਂ ਖੂਨ ਡੋਲ੍ਹਿਆ ਤੇ ਸਾਨੂੰ ਸਾਡਾ ਖੂਨ ਦੇ ਬਦਲੇ ਤੁਸੀਂ ਸਾਨੂੰ ਪਾਣੀ ਵੀ ਨਹੀਂ ਦੇ ਸਕਦੇ।
ਜਦੋਂ
ਅੱਛਾ, ਕੱਲ
ਮੈਨੂੰ ਜੀ ਤੁਹਾਡੇ ਸਾਹਮਣੇ ਦੇਖੋ, ਬਹੁਤ ਅਸੀਂ ਤਾਂ ਜੀ ਪੂਰੇ ਦੇਸ਼ 'ਚ ਗੁੱਸਾ ਹੈ ਜੋ ਪਹਿਲਗਾਮ 'ਚ ਹੋਇਆ, ਪਰ ਉਹ ਦੇਖੋ ਜਿੱਥੇ ਬਦਲ ਉਹਨਾਂ ਨਾਲ ਕੋਈ ਪੰਗਾ ਨਹੀਂ ਲੈਂਦੇ। ਜੋ ਕਰਨਾ ਚਾਹੀਦਾ ਕਰ ਕੀ ਰਹੇ ਨੇ? ਪੰਜਾਬ ਦੇ ਪਾਣੀ ਨੂੰ ਖੋਹ ਰਹੇ ਨੇ। ਅਸੀਂ ਦੇਖੋ ਜੇ ਮੈਂ ਹਮੇਸ਼ਾ ਕਹਿੰਦੇ, ਅਸੀਂ ਤਾਂ ਛਬੀਲਾਂ ਲਾਉਣ ਵਾਲੇ ਹਾਂ। ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਸਿਖਾਇਆ ਕਿਤੇ ਲੋੜ ਹੈ, ਪਰ ਅਸੀਂ ਆਪਣੇ ਖੇਤਾਂ ਨੂੰ, ਅਸੀਂ ਆਪਣੇ ਲੋਕਾਂ ਦੇ ਢਿੱਡਾਂ ਦੇ ਉੱਤੇ ਰੱਖ ਕੇ ਥੋੜੀ ਲਾ ਸਕਦੇ ਹਾਂ ਜੀ। ਜੇ ਪੰਜਾਬ ਨੂੰ ਕੱਲ ਨੂੰ ਪਾਣੀ ਵੱਧ ਜਾਊਗਾ, ਦੇ ਦਾਂਗੇ। ਅੱਜ ਤਾਂ ਸਾਡੇ ਆਪਣੇ ਡਾਰਕ ਜ਼ੋਨ ਸਟੱਡੀ ਕਰਾ ਲਓ ਜੀ, ਸਭ ਨੂੰ ਪਤਾ, ਤੁਹਾਨੂੰ ਸਭ ਨੂੰ ਪਤਾ, ਮੀਡੀਆ 'ਚ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਪਤਾ। ਪੰਜਾਬ ਬਾਰੇ ਨਹੀਂ ਸੋਚਦੇ ਕਿਉਂ? ਪੰਜਾਬ ਨੇ ਸਮਝ ਤੋਂ ਬਾਹਰ ਹੈ।
ਅੱਛਾ, ਕੱਲ ਰਿਪਰੈਜ਼ੈਂਟ ਕਿਹਨੇ ਕੀਤਾ ਜਿਹੜੀ ਮੀਟਿੰਗ?
ਸੈਕਟਰੀ ਨੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਕ੍ਰਿਸ਼ਨ ਕੁਮਾਰ ਜੀ ਵੱਲੋਂ, ਤੇ ਪੂਰੀ ਸਾਡੀ ਜਿਹੜੀ ਟੀਮ ਹੈ ਉੱਥੇ ਸੀਗੀ, ਪਰ ਉਸ ਟੀਮ ਦੀ ਇੱਕ ਵੀ ਦਲੀਲ ਜੋ ਮੈਂ ਪਤਾ ਕੀਤਾ ਉਹ ਨਾ ਸੁਣੀ ਗਈ, ਕਿਉਂਕਿ ਉਹ ਇਕੱਠੇ ਹੋ ਕੇ ਹੋ ਗਏ ਨਾ, ਜਦੋਂ ਸਾਰੇ ਸਾਰੇ ਇਕੱਠੇ ਹੋ ਗਏ। ਕੇਂਦਰ 'ਚ ਕਿਹਦੀ ਸਰਕਾਰ ਹੈ? ਬੀਜੇਪੀ ਦੀ। ਹਰਿਆਣੇ 'ਚ ਕਿਹਦੀ ਸਰਕਾਰ ਹੈ? ਬੀਜੇਪੀ ਦੀ। ਰਾਜਸਥਾਨ 'ਚ ਕਿਹਦੀ ਸਰਕਾਰ ਹੈ? ਬੀਜੇਪੀ ਦੀ। ਮਨਸੂਬੇ ਕੀ ਹੈ? ਪੰਜਾਬ ਦਾ ਪਾਣੀ ਕਿਸੇ ਤਰੀਕੇ ਨਾਲ ਖੋਹ ਲਓ। ਹਰ ਮੀਟਿੰਗ ਦੇ ਵਿੱਚ ਉਹਨਾਂ ਦਾ ਇੱਕੋ ਹੀ ਮਨਸੂਬਾ ਹੈ, ਪੰਜਾਬ ਦਾ ਪਾਣੀ ਖੋਹ ਲਓ, ਖੋਹ ਲਓ। ਪਰ ਅਸੀਂ ਬੜੇ ਤੁਹਾਨੂੰ ਸਾਫ਼ ਸ਼ਬਦਾਂ ਦੇ ਵਿੱਚ ਇਹ ਕਹਿ ਰਹੇ ਹਾਂ, ਅਸੀਂ ਪੰਜਾਬ ਦੇ ਇੱਕ ਵੀ ਬੂੰਦ ਜਿਹੜੀ ਹੈ ਉਹ ਹਰਿਆਣੇ ਨੂੰ ਨਹੀਂ ਜਾਣ ਦੇਣਾ। ਜੋ ਉਹਨਾਂ ਦਾ ਬਣਦਾ ਹੱਕ ਉਹ ਲੈ ਚੁੱਕੇ ਨੇ। ਇੱਕ ਵੀ ਬੂੰਦ, ਜਿਸ ਦੇ ਲਈ ਜੋ ਵੀ ਕਰਨਾ ਪਿਆ ਬਤੌਰ ਸਰਕਾਰ, ਸਰਕਾਰ ਕਰੂਗੀ। ਬਤੌਰ ਆਮ ਆਦਮੀ ਪਾਰਟੀ ਦੇ ਸਿਪਾਹੀ ਜੋ ਸਾਨੂੰ ਕਰਨਾ ਅਸੀਂ ਕਰਾਂਗੇ, ਬਤੌਰ ਪੰਜਾਬੀ ਜੋ ਸਾਡਾ ਫਰਜ਼ ਹੈ ਅਸੀਂ ਉਹ ਨਿਭਾਵਾਂਗੇ।
ਪਹਿਲਾਂ ਤਾਂ
ਧੰਨਵਾਦ।
ਤੇ ਹੁਣ ਕਿੰਨੀਆਂ
ਮੋਰਚੇ ਲੱਗ।
ਕਿ ਉਹ ਲੋੜ ਪਈ ਉੱਥੇ ਵੀ ਕਰਾਂਗੇ।
ਤੇ ਹੁਣ ਕਿੰਨੀ ਫੋਰਸਿਸ ਜਿਹੜੀਆਂ ਤੁਸੀਂ ਕਿੱਥੇ ਕਿੱਥੇ ਲਾ ਰਹੇ ਹੋ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਉਹ ਡਿਟੇਲ ਜੋ ਹੈ ਮੇਰੇ ਮੈਂ ਤੁਹਾਡੇ ਨਾਲ ਉਹ ਜੋ ਸੰਬੰਧਿਤ ਅਧਿਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦੇਣਗੇ। ਮਕਸਦ ਇਹ ਹੈ ਸਾਡਾ ਕਿ ਅਸੀਂ ਪੰਜਾਬ ਦਾ ਪਾਣੀ ਦੀ ਇੱਕ ਵੀ ਬੂੰਦ ਹੈ ਜਿਹੜੀ ਹੈ ਉਹ ਅਸੀਂ ਹਰਿਆਣੇ ਨੂੰ ਨਹੀਂ ਦੇਣੀ। ਧੰਨਵਾਦ।
ਗੱਲਬਾਤ ਕਰਦੇ ਹਾਂ ਜੀ।